ਵਰੋਂਨ ਅੰਮ੍ਰਿਤ ਦੇ ਘਰੇ ਆਇਓ ਕੀ ਤੁਸੀਂ ਸਹੂਲਤ ਦੇਣ ਆਇਓ ਜਾਂ ਤੁਸੀਂ ਮੰਨਦੇ ਹੋ ਕਿ ਸਰਕਾਰਾਂ ਕਿੱਥੇ ਨੇ ਕਿ ਬੱਚੇ ਅੱਜ ਵੀ ਭੁੱਖੇ ਸੌ ਰਹੇ ਆ ਦੇਖੋ ਅਸੀਂ ਜੋ ਆਪਦੇ ਕੋਲ ਮਦਦ ਕਰ ਸਕਦੇ ਅਸੀਂ ਕੀਤੀ ਐ ਇਸ ਪਰਿਵਾਰ ਦੀ ਔਰ ਇੱਕ ਇਹਨਾਂ ਨੇ ਖਾਸ ਤੌਰ ਤੇ ਮੰਗ ਕੀਤੀ ਐ ਕਿ ਸਾਨੂੰ ਜੌਬ ਦੀ ਬਹੁਤ ਜ਼ਰੂਰਤ ਹੈ ਔਰ ਮੈਂ ਇਹਨਾਂ ਦੋਨਾਂ ਨੂੰ ਇੱਕ ਪ੍ਰਾਈਵੇਟ ਜੌਬ ਇਹਨਾਂ ਨੂੰ ਆਫਰ ਕੀਤੀ ਐ ਔਰ ਮੈਂ ਸਮਝਦਾ ਕਿ ਜਿੰਨੀ ਦੇਰ ਤੱਕ ਜੌਬਸ ਪੰਜਾਬ ਦੇ ਵਿੱਚ ਨਹੀਂ ਹੁੰਦੀਆਂ ਉਨੀ ਦੇਰ ਤੱਕ ਆਪਣਾ ਪੰਜਾਬ ਤਰੱਕੀ ਨਹੀਂ ਕਰ ਸਕਦਾ ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਇਹ ਗੱਲ ਸੋਚਣੀ ਚਾਹੀਦੀ ਹੈ ਬੱਚਿਆਂ ਨੂੰ ਪੜਾਉਣਾ ਚਾਹੀਦਾ ਜਿਵੇਂ ਅੱਜ ਕੱਲ ਨਸ਼ੇ ਵਧ ਰਹੇ ਆ ਬੱਚੇ ਤਾਂ ਹੀ ਦੂਰ ਜਾਣਗੇ ਜੇ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲੂਗਾ ਔਰ ਦੂਸਰੀ ਗੱਲ ਜਿਹੜਾ ਰਾਸ਼ਨ ਹੈ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ ਖਾਸ ਤੌਰ ਤੇ ਅਫਸਰਾਂ ਨੂੰ ਪੰਚਾਇਤ ਅਫਸਰਾਂ ਨੂੰ ਵੀ ਸੈਕਟਰੀਆਂ ਨੂੰ ਵੀ ਉਹ ਜਦੋਂ ਪਿੰਡਾਂ 'ਚ ਜਾਂਦੇ ਆ ਇਕੱਲਾ ਕਰਪਸ਼ਨ ਲਈ ਜਾਂ ਜਿਹੜੇ ਪੈਸੇ ਸਰਕਾਰ ਦਿੰਦੀ ਆ ਡਵੈਲਪਮੈਂਟ ਦਾ ਜਿਵੇਂ ਅੱਜ ਪਿੱਛੇ ਆ ਪ੍ਰਬੰਧਕ ਲੱਗ ਲੱਗੇ ਬਿਲਕੁਲ ਖਾਲੀ ਕਰਤੇ ਖਜ਼ਾਨੇ ਇਹਨਾਂ ਨੇ ਪਿੰਡਾਂ ਦੇ ਜਿੰਨੀਆਂ ਫੰਡਸ ਪਾਇਸ ਇਸ ਸਾਰਿਆਂ ਦਾ ਬਹੁਤ ਵੱਡਾ ਦੁਰਉਪਯੋਗ ਹੋਇਆ ਜੋ ਜਾਂਚ ਹੋਊਗੀ ਤਾਂ ਪਤਾ ਲੱਗੂਗਾ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਕਿ ਸਾਰਿਆਂ ਦੇ ਰਾਸ਼ਨ ਕਾਰਡ ਬਣੇ ਆ ਜਾਂ ਨਹੀਂ ਬਣੇ ਜਿਨ੍ਹਾਂ ਦੇ ਨਹੀਂ ਬਣੇ ਉਹਨਾਂ ਨੂੰ ਦਫ਼ਤਰ ਦੇ ਵਿੱਚ ਚੱਕਰ ਮਾਰਨ ਦੀ ਬਜਾਏ ਉਹਨਾਂ ਨੂੰ ਜਾ ਕੇ ਰਾਸ਼ਨ ਕਾਰਡ ਦੇਣਾ ਚਾਹੀਦਾ। ਅੱਜ ਕੋਈ ਵੀਡੀਓ ਵੇਖੀ ਕਿ 20 ਤਰੀਕ ਨੂੰ ਵੀਡੀਓ ਬਣੀ 23 ਤਰੀਕ ਨੂੰ ਵਾਇਰਲ ਹੋਈ ਅੱਜ 27 ਤਰੀਕ ਹੋ ਗਈ ਹੈ 7 ਦਿਨ ਬੀਤ ਜਾਣ ਤੋਂ ਬਾਅਦ ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਿਆ ਨਾ ਕੋਈ ਰਾਜਨੀਤਿਕ ਲੋਕ ਇੱਥੇ ਪਹੁੰਚਿਆ ਕੋਈ ਲੋਕ ਵੀ ਨਹੀਂ ਇੱਥੇ ਪਹੁੰਚੇ ਕੀ ਤੁਸੀਂ ਇਸ ਨੂੰ ਕੀ ਮੰਨਦੇ ਹੋ ਨਹੀਂ ਦੇਖੋ ਮੈਂ ਕਿਸੇ ਬਾਰੇ ਨਹੀਂ ਕਹਿ ਸਕਦਾ ਸਰਕਾਰ ਨੂੰ ਵੀ ਜ਼ਰੂਰ ਆਣਾ ਚਾਹੀਦਾ ਉਹਨਾਂ ਦੇ ਸਰਕਾਰੀ ਨੁਮਾਇੰਦਿਆਂ ਨੂੰ ਜ਼ਰੂਰ ਆਣਾ ਚਾਹੀਦਾ ਸਰਕਾਰ ਦੇ ਅਫਸਰਾਂ ਨੂੰ ਵੀ ਜ਼ਰੂਰ ਆਣਾ ਚਾਹੀਦਾ ਜਦੋਂ ਇਹ ਗੱਲ ਇੰਟਰਨੈਸ਼ਨਲ ਲੈਵਲ ਤੱਕ ਪਹੁੰਚੀ ਹੈ ਸਾਡੇ ਇਲਾਕੇ ਦਾ ਵੀ ਇਹ ਬਹੁਤ ਸ਼ਰਮਨਾਕ ਗੱਲ ਹੈ ਕਿ ਸਾਡੇ ਬੱਚਿਆਂ ਨੂੰ ਖਾਣ ਲਈ ਆਟਾ ਨਹੀਂ ਮਿਲਦਾ ਪਿਆ ਜਿੱਥੇ ਆਪਾਂ ਕਹਿੰਦੇ ਕਿ ਪੰਜਾਬ ਬੜਾ ਖੁਸ਼ਹਾਲ ਹੈ ਜਿਹੜਾ ਸਾਰੇ ਹਿੰਦੁਸਤਾਨ ਨੂੰ ਰੋਟੀ ਦਿੰਦਾ ਹੈ ਤੇ ਸਾਡੇ ਆਪ ਦੇ ਬੱਚੇ ਭੁੱਖੇ ਆ ਸਾਡੇ ਲਈ ਬਹੁਤ ਸ਼ਰਮ ਦੀ ਗੱਲ ਹੈ ਜਦੋਂ ਵੀਡੀਓ ਦੇਖੀ ਤੇ ਮਨ ਦੇ ਵਿੱਚ ਕੀ ਆਇਆ ਬਹੁਤ ਮੁੰਡੇ ਨੂੰ ਹੁਣ ਵੀ ਦੇਖ ਕੇ ਮਨ ਬਹੁਤ ਉਦਾਸ ਹੋਇਆ ਅੱਖਾਂ ਚ ਮੇਰੇ ਨਾਲ ਜਿਹੜੇ ਬਾਕੀ ਸੀ ਉਹਨਾਂ ਦੀ ਅੱਖਾਂ 'ਚ ਪਾਣੀ ਆਇਆ ਮੈਂ ਬਾਹਰ ਗਿਆ ਹੋਇਆ ਸੀ ਤੇ ਮੈਨੂੰ ਬਾਹਰ ਇਹ ਕਿਸੇ ਨੇ ਵੀਡੀਓ ਦਿਖਾਈ ਔਰ ਆਪ ਵੀ ਰੋਣ ਲੱਗ ਗਏ ਉਹਨਾਂ 'ਚ ਇੱਕ ਇੰਗਲੈਂਡ ਦੇ ਵਾਸੀ ਸੀ ਉੱਥੋਂ ਦੇ ਰਹਿਣ ਵਾਲੇ ਸੀ ਗੋਰੇ ਸੀਗੇ ਉਹਨਾਂ ਨੇ ਮੈਨੂੰ ਜਦੋਂ ਦਿਖਾਈ ਉਹ ਵੀਡੀਓ ਤੇ ਮੈਨੂੰ ਉਹਨਾਂ ਨੇ ਕਿਹਾ ਕਿ ਇਹ ਟ੍ਰਾਂਸਲੇਟ ਕਰਕੇ ਦੱਸਿਓ ਮੈਂ ਉਹਨਾਂ ਨੂੰ ਟ੍ਰਾਂਸਲੇਟ ਹੀ ਨਹੀਂ ਕਰ ਪਾਇਆ ਕਿਉਂਕਿ ਬਹੁਤ ਸ਼ਰਮ ਦੀ ਗੱਲ ਹੈ ਕਿ ਸਾਰੇ ਹਿੰਦੁਸਤਾਨ ਨੂੰ ਰੋਟੀ ਦੇਣ ਵਾਲਾ ਪੰਜਾਬ ਉਹਨਾਂ ਦੇ ਬੱਚੇ ਅੱਜ ਭੁੱਖੇ ਆ ਆਬਲਾ ਜੀ ਜਿੱਦਾਂ ਅੱਜ ਤੁਸੀਂ ਇਹਨਾਂ ਦੋਨਾਂ ਪਰਿਵਾਰਾਂ ਨੂੰ ਨੌਕਰੀ ਦੇਵੇ ਕਰ ਦਿੱਤਾ ਜੀ ਨਖਤ ਵੀ ਦੇਖ ਚੱਲੇ ਕੀ ਸੁਨਿਆ ਹੈਗਾ ਹੋਰ ਸਮਾਜ ਸੇਵੀਓਂ ਲਈ ਕਿ ਸਰਕਾਰਾਂ ਦਾ ਦਾ ਕੰਮ ਜਿਹੜਾ ਆਪਾਂ ਦੇਖ ਲਈ ਕਿੰਨਾ ਹੋਇਆ ਆ ਆਧਾਰ ਕਾਰਡ ਹੀ ਨਹੀਂ ਬਣੇ ਨਾ ਦੇਸ਼ ਰਾਡਿੰਗ ਨਹੀਂ ਬਣੇ ਗੁਰਦੀ ਹੋ ਸਕ ਸਰ ਇਹਨਾਂ ਵਰਗੇ ਹੋਰ ਵੀ ਕਈ ਪਰਿਵਾਰ ਆ ਜਿਹੜੇ ਅੱਜ ਵੀ ਦੇਖੋ ਸਮਾਜ ਦੇ ਵਿੱਚ ਜਿਹੜੇ ਸਮਾਜ ਸੇਵੀ ਹੈ ਜਾਂ ਮੋਢੀ ਹੈ ਭਾਵੇਂ ਪਿੰਡ ਦੇ ਸਰਪੰਚ ਨੰਬਰਦਾਰ ਸਹਿਬਾਨ ਨੇ ਸਾਰਿਆਂ ਨੂੰ ਚਾਹੀਦਾ ਕਿ ਜੋ ਆਪਾਂ ਗਰੀਬ ਦੀ ਲੋੜਵੰਦ ਦੀ ਮਦਦ ਕਰ ਸਕਦੇ ਆਪਾਂ ਨੂੰ ਕਰਨੀ ਚਾਹੀਦੀ ਹੈ। ਇਹੀ ਵਾਇਗੁਰੂ ਦਾ ਆਦੇਸ਼ ਹੈ। ਇਹੀ ਆਪਾਂ ਨਾਲ ਲੈ ਕੇ ਜਾਣਾ ਖਾਲੀ ਹੱਥ ਆਇਸੇ